ਰੌਣਕਾਂ ਜਿਹੜੀਆਂ ਲੱਗਦੀਆਂ ਨੇ। ਧੰਨ ਧੰਨ ਬਾਬਾ ਖਜਾਨ ਸਿੰਘ ਜੀ ਦੀ ਅਪਾਰ ਕਿਰਪਾ ਹੈ ਔਰ ਧੰਨ ਧੰਨ ਬਾਬਾ ਦਸੌਂਧਾ ਸਿੰਘ ਜੀ ਦੀ ਅਪਾਰ ਅਪਾਰ ਕਿਰਪਾ ਸਦਕਾ ਹਰ ਸਾਲ ਇਸ ਗਰਾਊਂਡ ਦੇ ਵਿੱਚ ਜਿਹੜੀਆਂ ਰੌਣਕਾਂ ਉਹ ਲੱਗਦੀਆਂ ਨੇ। ਮੈਂ ਸੋਚ ਰਿਹਾ ਸੀਗਾ ਵੀ ਕਿੱਥੋਂ ਸ਼ੁਰੂ ਕਰਾਂ ਖੇਡ ਕਬੱਡੀ ਦੀ ਗੱਲ, ਕਿਉਂਕਿ ਪਿਛਲੇ ਦਿਨੀਂ ਬਹੁਤ ਵੱਡਾ ਦੁਖਾਂਤ ਜਿਹੜਾ ਖੇਡ ਕਬੱਡੀ ਦੇ ਵਿੱਚ ਵਾਪਰਿਆ ਹੈ। ਸਾਰੇ ਚਿੰਤਤ ਨੇ, ਸਾਰੇ ਪੰਜਾਬ ਦੀਆਂ ਮਾਵਾਂ ਕਬੱਡੀ ਦੇ ਖਿਡਾਰੀਆਂ ਦੀਆਂ ਔਰ ਜਿੰਨੇ ਵੀ ਸਾਡੇ ਕਬੱਡੀ ਦੇ ਨਾਲ ਜੁੜੇ ਵੀਰ ਨੇ, ਉਹ ਸਾਰੇ ਚਿੰਤਤ ਨੇ, ਪਰਿਵਾਰ ਚਿੰਤਤ ਨੇ ਵੀ ਇਹ ਹੋ ਕੀ ਰਿਹਾ ਹੈ। ਸੋ ਬਾਬਾ ਜੀ ਦੇ ਸਥਾਨ ਤੇ ਖੜ ਕੇ ਅਸੀਂ ਇਹੋ ਅਰਦਾਸ ਕਰ ਸਕਦੇ ਹਾਂ ਵੀ ਸੱਚੇ ਪਾਤਸ਼ਾਹ, ਸਾਡੀ ਖੇਡ ਕਬੱਡੀ ਨੂੰ ਕਿਸੇ ਦੀ ਨਜ਼ਰ ਲੱਗੀ ਹੈ ਔਰ ਇਹ ਨਜ਼ਰ ਸੱਚੇ ਪਾਤਸ਼ਾਹ ਵਾਹਿਗੁਰੂ ਤੋਂ ਬਿਨਾਂ ਕੋਈ ਉਤਾਰ ਨਹੀਂ ਸਕਦਾ। ਇਹ ਧੰਨ ਗੁਰੂ ਰਾਮਦਾਸ ਦੀ ਕਿਰਪਾ ਹੋਊਗੀ ਮੇਰੇ ਵੀਰੋ, ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋਣੀ ਆ, ਸੰਤਾਂ ਮਹਾਂਪੁਰਸ਼ਾਂ ਦੀ ਕਿਰਪਾ ਹੋਣੀ ਹੈ ਤੇ ਫੇਰ ਜਿਹੜੇ ਠੰਡੇ ਬੁੱਲੇ ਐ ਉਹ ਮੇਰੇ ਪੰਜਾਬ ਦੀ ਧਰਤੀ, ਚਾਹੇ ਉਹ ਮਾਂ ਖੇਡ ਕਬੱਡੀ ਹੈ ਤੇ ਚਾਹੇ ਹੋਰ ਮੇਰੇ ਵੀਰੋ ਖੇਡਾਂ ਨੇ, ਉਹਨਾਂ ਵੱਲ ਆਉਣੇ ਐ। ਸੋ ਸੱਚੇ ਪਾਤਸ਼ਾਹ ਮੇਰੇ ਰੰਗਲੇ ਪੰਜਾਬ ਦੀ ਧਰਤੀ ਤੇ ਮਿਹਰ ਭਰੇ ਹੱਥ ਰੱਖੇ, ਇੱਥੋਂ ਦੀਆਂ ਫਸਲਾਂ ਤੇ ਔਰ ਇੱਥੋਂ ਦੀਆਂ ਨਸਲਾਂ ਤੇ, ਔਰ ਇਹ ਜੋੜ ਮੇਲੇ, ਇਹ ਖੇਡ ਮੇਲੇ, ਇਹ ਰੌਣਕਾਂ, ਇਹ ਬਹਾਰਾਂ ਮੇਰੇ ਵੀਰੋ ਇਸੇ ਤਰ੍ਹਾਂ ਜਿਹੜੀਆਂ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਸਾਡੀ ਇਹ ਅਰਦਾਸ ਹੈ ਸੱਚੇ ਪਾਤਸ਼ਾਹ ਦੇ ਅੱਗੇ। ਸਾਰੇ ਖਿਡਾਰੀ ਮੇਰੇ ਵੀਰੋ, ਜਿੱਦਾਂ ਸੁੱਖ ਸਵੀਲੇ ਕਬੱਡੀ ਦੇ ਨਾਲ ਜੁੜਿਆ ਕੋਈ ਵੀ ਇਨਸਾਨ ਟੂਰਨਾਮੈਂਟ ਤੇ ਆਉਂਦਾ ਤੇ ਸਾਰੇ ਹੱਸਦੇ ਖੇਡਦੇ ਜਾਣ, ਕਿਸੇ ਦੇ ਵੀ ਮੇਰੇ ਵੀਰੋ ਪਰਿਵਾਰ ਤੇ ਮੇਰੇ ਵੀਰੋ ਕੋਈ ਵੀ ਇਸ ਤਰ੍ਹਾਂ ਦਾ ਦੁੱਖਾਂ ਦਾ ਪਹਾੜ ਜਿਹੜਾ ਨਾ ਡਿੱਗੇ, ਜਿਹਦੇ ਨਾਲ ਸਾਰੀ